ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਖੁਸ਼ੀ ਹੋਈ ਅੱਜ ਸਾਗ ਲਿਆਂਦਾ। ਸਾਗ ਗਿਆ ਮੁੱਕ ਤੇ ਹੁਣ ਆਖੀਦਾ ਵੀ ਚਲੋ ਜਾਂਦਾ ਜਾਂਦਾ ਬਣਾ ਲਈਏ। ਚਲੋ ਮਾਲਕ ਕਿਰਪਾ ਕਰੇ।
ਆਹ ਕਿਸੇ ਨੂੰ ਕਿਸੇ ਗੱਲ ਦੀ ਖੁਸ਼ੀ ਹੋਈ, ਕਿਸੇ ਨੂੰ ਕਿਸੇ ਗੱਲ ਦੀ, ਬੀਬੀ ਨੂੰ ਹੋਈ ਸਾਗ ਦੀ।
ਸਾਨੂੰ ਸੋ ਸਾਨੂੰ ਸਾਗ ਦੀ ਖੁਸ਼ੀ ਹੋ ਗਈ ਆ।
ਹਾਂ।
ਕਿਉਂ ਲੋਹੜੀ ਵਾਲੇ ਦਿਨ ਵੀ ਨਹੀਂ ਬਣਾਇਆ ਗਿਆ, ਗੁਰਦੁਆਰਾ ਠੀਕ ਨਹੀਂ ਇਸ ਕਰਕੇ।
ਹੁਣ ਇਹ ਆ ਵੀ ਚਲੋ ਸਾਗ ਹੋ ਗਿਆ ਵਾ, ਪ੍ਰਾਹੁਣਾ ਹੀ ਜਾਂਦਾ ਜਾਂਦਾ ਵਾ ਸਾਗ। ਤੇ ਵੀਡੀਓ ਬਣਾ ਕੇ ਆਏ ਸੀ ਰਣਧੀਰ ਕੇ ਘਰੋਂ, ਤੇ ਗੁਰਸਾਹਿਬ ਸਿੰਘ ਆਂਦੇ ਵੀ ਤੈਨੂੰ ਛੱਡ ਕੇ ਤੇ ਫੇਰ ਮੈਂ ਸਾਗ ਲੈਣ ਆਉਂਗਾ।
ਆਹ। ਆਹੋ।
ਤੇ ਮੈਂ ਕਿਹਾ ਮੈਂ ਐਵੇਂ ਹੁੱਡੇ ਦਵਾਈ ਜਾਣੇ ਇੱਕ ਦੂਜੇ ਨੂੰ, ਮੈਂ ਕਿਹਾ ਮੈਨੂੰ ਵੀ ਨਾਲ ਹੀ ਲੈ ਜਾਓ, ਉੱਥੋਂ ਸਾਗ ਤੋੜ ਲਿਓ ਤੇ ਮੈਂ ਬਹਿ ਜਾਊਂਗੀ।
ਆਹੋ। ਚੱਲ ਨਾਲ ਮਿਲ ਗਏ ਆਈ ਸਹੇਲੀਆਂ ਨੂੰ।
ਆਹੋ, ਸਹੇਲੀ ਭੈਣ ਨੂੰ ਮਿਲ ਗਿਆ ਤੇ ਨਾਲੇ ਸਾਗ ਤੋੜ ਲਿਆ ਇਹਨਾਂ ਨੇ।
ਹਾਂ, ਵਧੀਆ ਹੋ ਗਿਆ ਕਿ ਹੁਣ ਸਾਰੇ ਕੰਮ ਹੋ ਗਏ।
ਆਹੋ। ਹੁਣ ਮੈਂ ਛਿੱਲਣ ਡਈ ਆ, ਬੀਬੀ ਆ ਲਾਉਣ ਡਈ ਪੂਛਾਂ ਜੀਆਂ ਉਹਨਾਂ ਦੀਆਂ।
ਆਹ। ਪਰ ਉਹ ਵੀ ਲਾਉਣੀਆਂ ਪੈਂਦੀਆਂ ਵਾ, ਏਦਾਂ ਫਿਰ ਚੰਗਾ ਬਣਦਾ ਵਾ।
ਵਧੀਆ ਬਣਦਾ ਵਾ।
ਹਾਂਜੀ।
ਪਾਲਕ ਤਾਂ ਅੱਗੇ ਕੱਲ੍ਹ ਦੀ ਲਿਆ ਕੇ ਉਹ ਧੋ ਕੇ ਰੱਖੀ ਆ, ਤੇ ਹੁਣ ਕੁਲਜੀਤ ਕੌਰ ਚੀਰੂਗੀ ਤੇ ਮਨਦੀਪ ਕੌਰ ਧਰੂਗੀ। ਇਹ ਹੁਣ ਮਿੰਟਾਂ ਦਾ ਕੰਮ ਸਕਿੰਟਾਂ 'ਚ ਹੋ ਜਾਣਾ ਵਾ।
ਆਹ ਚਲੋ। ਕੰਮ ਕਰਨਗੀਆਂ ਨੂੰਹਾਂ ਧੀਆਂ, ਬਹੁਤ ਕੰਮ ਕਰਦੀਆਂ।
ਆਹ।
ਅਸੀਂ ਤਾਂ ਹੁਣ ਆਹ ਛਿਲ ਛਿਲ ਕੇ ਹੀ ਦੇ ਦੇਣਾ, ਆਪੇ ਕਰ ਲੈਣ।
ਆਹ ਅਸੀਂ ਹੁਣ ਪਲੰਘਾਂ ਤੇ ਬੈਠੀਆਂ ਵਾਂ ਤੇ ਬੈਠੀਆਂ ਬੈਠੀਆਂ ਨੇ ਅਸੀਂ ਆਪਣਾ ਕੰਮ ਕਰ ਦਿੱਤਾ ਵਾ।
ਚਲੋ ਅਸੀਂ ਤਾਂ ਫਰਜ਼ ਅਦਾ ਕਰਨਾ ਹੀ ਆ।
ਆਹ ਇਹ ਆ ਵੀ ਹੁਣ ਚੱਲ ਸ਼ੇਰ ਪਾਤੀ ਆ ਕਿ ਗੱਲ ਕਾਹਦੀ ਆ।
ਆਪਣੇ ਆਹੋ।
ਉਹ ਆਂਦੀਆਂ ਸੀ ਕਹਿੰਦਾ ਕੱਲ ਕੁਲਜੀਤ ਆਂਦੀ ਅੱਜ ਹੀ ਕਹਿੰਦੀ ਸਵੇਰੇ ਵੀ ਅੱਜ ਨਾ ਲਿਆਇਓ, ਸਵੇਰੇ ਲਿਆਇਓ, ਰਸਤੇ ਧਰਾਂਗੇ।
ਆਹੋ।
ਤੇ ਮੈਂ ਮੁੜ ਕੇ ਆਖਿਆ, ਮੈਂ ਲਿਆਂਦਾ ਹੋਊਗਾ, ਚੱਲ ਭਾਵੇਂ ਸਵੇਰੇ ਧਰ ਲਓ, ਭਾਵੇਂ ਜਦੋਂ ਮਰਜ਼ੀ ਧਰ।
ਚਲੋ ਹੁਣ।
ਅੱਜ ਲੱਗੇ ਆਪਾਂ ਅਲਸੀ ਬਣਾਉਣ, ਤੇ ਸਿਆਲ ਵੀ ਲੰਘ ਚੱਲਿਆ ਵਾ, ਸਮਝੋ ਲੰਘ ਹੀ ਗਿਆ ਕਿ ਤੇ ਬਸ ਇਦਾਂ ਹੀ ਟਾਈਮ ਹੀ ਨਹੀਂ ਮਿਲਿਆ ਬਣਾਉਣ ਦਾ। ਘਰ ਦੇ ਕੁਝ ਕੰਮ ਕਾਰ, ਕੁਝ ਵੀਡੀਓ ਬਣਾਉਣ ਜਾਂਦੇ ਰਹੇ, ਉਹਦੇ ਕਰਕੇ ਵੀ ਨਹੀਂ ਟਾਈਮ ਮਿਲਦਾ ਰਿਹਾ। ਇਦਾਂ ਹੀ ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਰਹੀ ਵੀਡੀਓ 'ਚ ਹੀ। ਹੁਣ ਨਿਆਣੇ ਆਖਣ ਡਏ ਮੰਮੀ ਬਣਾ ਕੇ ਦਿਓ ਸਾਨੂੰ ਵੀ ਕੁਛ, ਮੈਂ ਕਿਹਾ ਚੱਲ ਬਣਾ ਦਿੰਨੇ ਆ। ਦੋ ਕਿਲੋ ਅਲਸੀ ਲਿਆਂਦੀ ਤੇ ਆ ਭੁੰਨ ਕੇ ਰੱਖੀ ਆ ਹੁਣ। ਤੇ ਮੈਂ ਕੁਲਜੀਤ ਨੂੰ ਆਖਣ ਡਈ ਵੀ ਜਾ ਕੁਲਜੀਤ ਮੈਨੂੰ ਦੇ ਇਹਨੂੰ ਪੀਹ ਕੇ ਲਿਆ। ਆਂਦੀ ਮੈਂ ਪੰਜਾਂ ਮਿੰਟਾਂ 'ਚ ਪੀਹ ਦੇਣੀ ਆ। ਉਹ ਕੱਪੜੇ ਧੋ ਕੇ ਸੁੱਕਣੇ ਪਾਉਣ ਚਲ ਗਈ ਕੋਠੇ ਤੇ, ਤੇ ਮੈਂ ਆਖਣ ਡਈ ਵੀ ਚੱਲ ਓਨਾ ਚਿਰ ਫਿਰ ਮੈਂ ਵੇਸਣ ਭੁੰਨ ਲੈਂਦੀ ਆ ਘਿਓ ਦੇ ਵਿੱਚ। ਦੋ ਕਿਲੋ ਹੀ ਵੇਸਣ ਪਾ ਲਿਆ, ਦੋ ਕਿਲੋ ਘਿਓ ਪਾਤਾ ਵਿੱਚ। ਤੇ ਹੁਣ ਮੈਂ ਸੋਚਣ ਡਈ ਸੀ ਵੀ ਅਲਸੀ ਗਰਮ ਬੜੀ ਹੁੰਦੀ ਆ, ਤੇ ਚੱਲ ਜ਼ਿਆਦਾ ਵੇਸਣ ਪਿਆ ਹੋਊਗਾ, ਚੱਲ ਨਿਆਣਿਆਂ ਨੂੰ ਜ਼ਿਆਦਾ ਕੋਈ ਅਸਰ ਨਾ ਹੋਊਗਾ, ਜ਼ਿਆਦਾ ਗਰਮ ਨਾ ਬਣੂਗੀ, ਨੋਰਮਲ ਬਣ ਜੂਗੀ। ਦੋ ਕਿਲੋ ਹੀ ਹੁਣ ਘਿਓ ਪਾਇਆ ਨਾ ਗੁੜ, ਗੁੜ ਵੀ ਕੁੱਟ ਲਿਆ ਵਾ। ਜਦੋਂ ਵੇਸਣ ਆ ਭੁੱਜ ਜਾਣਾ ਇਹਦੇ ਵਿੱਚ, ਉਦੋਂ ਅਲਸੀ ਪੀਹ ਕੇ ਲਿਆਉਣੀ ਆ ਤੇ ਉਹ ਵਿੱਚ ਪਾ ਕੇ ਰਲਾ ਦੇਣੀ ਆ, ਤੇ ਮੁੜ ਕੇ ਗੁੜ ਦੀ ਚਾਹਣੀ ਕਰ ਲੈਣੀ ਆ। ਫਿਰ ਜੋ ਮਰਜ਼ੀ ਗਿਰੀਆਂ, ਬਦਾਮ, ਸੌਗੀ, ਉਹ ਆਪਣੀ ਪਸੰਦ ਵਾ, ਜੋ ਮਰਜ਼ੀ ਆਪਾਂ ਪਾ ਸਕਦੇ ਆ ਇਹਦੇ ਵਿੱਚ।
ਅੱਜ ਵੀਡੀਓ ਬਣਾਉਣ ਨਹੀਂ ਗਏ, ਹੁਣ ਸ਼ਾਮਾਂ ਦੇ ਹੀ ਫ੍ਰੀ ਸੀ ਤੇ ਮੈਂ ਕਿਹਾ ਚੱਲ ਅੱਜ ਆਪਾਂ ਇਹ ਕੰਮ ਕਰ ਲੈਨੇ ਆ। ਤੇ ਸਾਰੇ ਭੈਣ ਭਰਾ ਆਓ, ਬਣ ਚੱਲੀ ਆ ਤੇ ਆਣ ਕੇ ਅਲਸੀ ਦੀਆਂ ਪਿੰਨੀਆਂ ਖਾਓ। ਠੀਕ ਆ, ਖੁੱਲਾ ਸੱਦਾ ਭੈਣ ਭਰਾਵਾਂ ਨੂੰ। ਤੇ ਜਿਹੜਾ ਜਿਹੜਾ ਆਈ ਜਾਊਗਾ ਖਾਈ ਜਾਊਗਾ, ਜਦੋਂ ਬਣ ਜਾਊਗੀ ਉਦੋਂ ਫੇਰ ਮੈਂ ਇਦਾਂ ਝੱਟ ਬਣਾ ਦੇਣੀ ਮਿੰਟ ਸਕਿੰਟ ਲਾ ਕੇ। ਜਿਹੜਾ ਖੋਆ ਮਾਰ ਕੇ ਗਜਰੇਲਾ ਬਣਾਉਣਾ ਪੈਂਦਾ ਨਾ ਜਾਂ ਕੋਈ ਵੇਸਣ ਬਣਾਉਣਾ ਪੈਂਦਾ, ਉਹਨੂੰ ਜ਼ਿਆਦਾ ਚਿਰ ਲੱਗਦਾ ਵਾ। ਇਹ ਚੱਲ ਇਦਾਂ ਨਿੱਕਾ ਮੋਟਾ ਭੁੰਨ ਕੇ ਤੇ ਝੱਟ ਬਣ ਜਾਂਦਾ ਵਾ। ਕੁਲਜੀਤ ਆ ਪੀ ਲਿਆ ਫਿਰ ਅਲਸੀ, ਆ ਜਾ। ਲਓ ਜੀ, ਅਲਸੀ ਬਣ ਕੇ ਹੋ ਗਈ ਜੇ ਤਿਆਰ। ਤੇ ਹੁਣ ਇਹਨੂੰ ਕੜਾਹੀ ਨੂੰ ਲਾਵਾਂਗੇ ਥੱਲੇ ਤੇ ਫਿਰ ਜਰਾ ਕੁ ਠੰਡੀ ਹੁੰਦੀ ਆ ਤੇ ਫਿਰ ਬਣਾਉਣੇ ਆ ਪਿੰਨੀਆਂ। ਅਜੇ ਗਰਮ ਬਹੁਤ ਜ਼ਿਆਦਾ, ਹੱਥ ਨਹੀਂ ਲੱਗਣਾ ਇਹਨੂੰ। ਤੇ ਠੰਡੀ ਹੁੰਦੀ ਫਿਰ ਨਿੱਕੀਆਂ ਨਿੱਕੀਆਂ ਪਿੰਨੀਆਂ ਬਣਾ ਕੇ ਫਿਰ ਆ ਪਰਾਤ ਵਿੱਚ ਤੇ ਉਹ ਕੜਾਹੀ ਵਿੱਚ ਅੱਛਾ ਅੱਛਾ ਮਾਰ ਦਿਓ। ਜਰਾ ਠੰਡੀ ਹੁੰਦੀ ਤੇ ਫਿਰ ਇਹਦੇ ਵਿੱਚ ਪਿੰਨੀਆਂ ਬਣਾ ਬਣਾ ਕੇ ਰੱਖਦੇ ਆ। ਤੇ ਸਵੇਰੇ ਉੱਠ ਕੇ ਚਾਹ ਬਣਾਵਾਂਗੇ ਗੁੜ ਦੀ ਤੇ ਨਾਲ ਖਾਵਾਂਗੇ ਪਿੰਨੀਆਂ। ਹੁਣ ਬਿਲਕੁਲ ਤਿਆਰ ਬਰ ਤਿਆਰ ਆ ਤੇ ਭੈਣ ਭਰਾ ਸਾਰੇ ਆਉਣ, ਆਣ ਕੇ ਗੁੜ ਦੀ ਚਾਹ ਨਾਲ ਅਲਸੀ ਖਾਣ ਪਹਿਲੋਂ ਤੇ ਫਿਰ ਬਾਕੀ ਹੋਰ ਰੈਸਪੀ ਬਣਾਵਾਂਗੇ। ਹੁਣ ਹਨੇਰਾ ਹੋ ਗਿਆ ਵਾ, ਹੁਣ ਮੈਂ ਧਾਰ ਕੱਢਣ ਚੱਲੀ ਆ ਤੇ ਧਾਰ ਕੱਢ ਕੇ ਆਣ ਕੇ ਹੁਣ ਇਹਨਾਂ ਦੀਆਂ ਪਿੰਨੀਆਂ ਵਲਣੀਆਂ, ਕਿਉਂਕਿ ਅਜੇ ਗਰਮ ਬਹੁਤ ਜ਼ਿਆਦਾ ਵਾ ਤੇ ਕਰਕੇ ਹੱਥ ਸੜਨੇ ਆ। ਧਾਰ ਕੱਢ ਕੇ ਤੇ ਆਣ ਕੇ ਬਣਾਉਂਗੀ ਪਿੰਨੀਆਂ। ਓਨੇ ਚਿਰ ਲਈ ਦਿਓ ਇਜਾਜ਼ਤ ਤੇ ਫਿਰ ਨਵੀਂ ਰੈਸਪੀ ਫੇਰ ਬਣਾਉਂਦੇ ਆ। ਗੁਰਸਾਹਿਬ ਸਿੰਘ ਹੋਣੀ ਗਏ ਆ ਕਿਤੇ ਜਰਾ ਕੰਮ, ਤੇ ਦੂਜੀ ਰੈਸਪੀ ਹੁਣ ਉਹਨਾਂ ਦੇ ਨਾਲ ਬਣਾਉਂਦੇ ਆ ਬਹਿ ਕੇ, ਨਾਲੇ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਬਣਾਵਾਂਗੇ।
ਹਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਨੂੰ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਅਸੀਂ ਚੱਲੇ ਆਂ ਵੀਡੀਓ ਬਣਾਉਣ ਮਨਪ੍ਰੀਤ ਕੇ ਘਰ।
ਆਈਆਂ ਤਾਂ ਮੈਂ ਛੇ ਛੇ ਜਰਾਬਾਂ ਪਾਉਣ ਡਈ ਆ।
ਆ ਮੈਂ ਵੀ ਲਿਆਇਆ ਵਾਂ ਚਾਰੀ ਮਿਰਚਾਂ, ਇਹ ਦਵਿੰਦਰ ਵਰਗੀਆਂ ਵਾ, ਤੁਹਾਡੀ ਆਂਟੀ ਵਰਗੀਆਂ, ਵੀ ਨਾ ਇਹ ਬਹੁਤੀਆਂ ਕੌੜੀਆਂ ਤੇ ਨਾ ਇਹ ਬਹੁਤੀਆਂ ਮਿੱਠੀਆਂ, ਕਿਉਂਕਿ ਕਈ ਹੁਣ ਮਿੱਠੀਆਂ ਹੁੰਦੀਆਂ ਨਾ ਲੜਾਕੀਆਂ ਜ਼ਿਆਦੀਆਂ, ਉਹ ਲੜਾਕੀਆਂ ਚੋਂ ਨਹੀਂ ਆਉਂਦੀ ਇਹ। ਨਹੀਂ, ਮੈਂ ਮਿਰਚ ਦੀ ਗੱਲ ਕਰ ਰਿਹਾ, ਇਹਦੀ ਨਹੀਂ ਗੱਲ ਕਰ ਰਿਹਾ।
ਤੁਸੀਂ ਮੈਨੂੰ ਤੁਸੀਂ ਮੈਨੂੰ ਕਹਿਣਾ ਵਾ ਤੇ ਭੈਣ ਭਰਾਵਾਂ ਨੇ ਮੈਨੂੰ ਕਹਿਣਾ ਲੜਾਕੀ ਆ।
ਮੈਂ ਇਹਦੇ ਵਰਗੀ ਆਖਿਆ, ਮੈਂ ਵੀ ਇਦਾਂ ਦੀ ਮਿਰਚ।
ਮਿਰਚ ਪਤਾ ਕਿੰਨੀ ਕੌੜੀ ਹੁੰਦੀ ਆ।
ਉਹ ਉਹ ਕੌੜੀਆਂ ਦੂਜੀਆਂ ਵਾ, ਆਹ ਦੂਜੀਆਂ ਵਾ।
ਆਹੋ, ਇਹ ਦੂਜੀਆਂ।
ਆਹ ਤੇ ਚਾਰੀ ਮਿਰਚ ਆਹ ਕੌੜੀਆਂ ਕਿੱਥੇ, ਬੇਸ਼ੱਕ ਤੂੰ ਇਦਾਂ ਖਾ ਕੇ ਵੇਖ।
ਆ ਮੈਂ ਤਾਂ ਕਦੇ ਵੀ ਨਹੀਂ ਖਾਂਦੀ, ਮੈਂ ਵੀ ਬਿਮਾਰ ਹੋਵਾਂ ਖਾ ਕੇ।
ਤੇ ਜਦੋਂ ਰਾਤ ਨੂੰ ਸ਼ਾਮਾਂ ਨੂੰ ਰੋਟੀ ਖਾਣੀ ਵੇਖ ਲਈ, ਜੇ ਤੂੰ ਨਾ ਖਾਵੇਂਗੀ ਤੇ ਗੱਲ ਕਰੀ।
ਮੈਂ ਨਹੀਂ ਖਾਣੀ।
ਵੇਖ ਲਈ, ਇਹ ਇਹ ਆ ਵੀ ਨਹੀਂ ਖਾਣੀ।
ਸਾਗ ਧਰਿਆ ਵਾ ਪਿਛਲੇ ਪਿਛ ਅੱਗੇ ਵੀ ਵਲੋਗ 'ਚ ਦੱਸਿਆ ਵੀ ਸਾਗ ਛਿੱਲਣ ਦੇ ਕੁੜੀਆਂ ਦੀਆਂ ਸਵੇਰੇ ਧਰਨਾ ਵਾ, ਹੁਣ ਧਰ ਦਿੱਤਾ ਸਾਗ।
ਸਾਗ ਆ
ਹੁਣ ਇਹ ਮੋਟੀਆਂ ਮਿਰਚਾਂ ਥੋੜੀ ਸਾਗ 'ਚ ਪਾਈ ਦੀਆਂ।
ਤੇ ਮੈਂ ਤੈਨੂੰ ਆਖਿਆ ਸਾਗ 'ਚ ਪਾਉਣੀਆਂ ਵਾ। ਇਹ ਡੰਡੀਆਂ ਇਹਦੀਆਂ ਤੋੜ ਕੇ, ਧੋ ਕੇ, ਸੁਕਾ ਕੇ, ਚੀਰੇ ਦੇ ਕੇ, ਫਿਰ ਇਹਨੂੰ ਚਾਰ ਦਿਨ ਸੁੱਟ ਦੇਣਾ ਵਾ ਆਪਾਂ।
ਆਹੋ ਆਹੋ, ਤੜਕਾ ਲਾ ਕੇ।
ਤੜਕਾ ਨਹੀਂ ਲਾਉਣਾ, ਤੜਕੇ ਨਾਲ ਉੱਥੋਂ ਸੜ ਜਾਣੀਆਂ, ਪੋਲੀਆਂ ਜੀ ਹੋ ਜਾਣੀਆਂ।
ਹਾਂ, ਮਾੜਾ ਜਿਹਾ ਹੀ ਫਰਾਈ ਕਰਨਾ ਬਸ ਤੇਲ ਪਾ ਕੇ, ਤੇ ਮਾੜਾ ਜਿਹਾ ਹੀ ਘੁਮਾਉਣਾ ਹੀ ਆ ਇਹਨਾਂ ਨੂੰ ਬਸ, ਜ਼ਿਆਦਾ ਨਹੀਂ। ਫਿਰ ਚੰਗੀਆਂ ਹੋ ਜਾਂਦੀਆਂ, ਖਰਾਬ ਨਹੀਂ ਹੁੰਦੀਆਂ।
ਉੱਦਾਂ ਖਰਾਬ ਹੋ ਜਾਂਦੀਆਂ।
ਅੱਛਾ, ਤੇ ਜੇ ਇਦਾਂ ਪਾ ਦਈਏ ਤੇ
ਹਾਂ, ਤੁਸੀਂ ਆਪਣੀਆਂ ਵੱਖਰੀਆਂ ਪਾ ਲਓ ਤੇ ਮੈਂ ਉਹ ਵੱਖਰੀਆਂ ਪਾ ਲੈਣੀ ਆਪਣੀਆਂ ਤੜਕ ਕੇ।
ਅੱਜ ਤੋਂ ਅੱਡ ਅੱਡ।
ਆਹ ਵੱਖੋ ਵੱਖ।
ਠੀਕ ਆ, ਪੱਕੀ ਕਰਵਾ ਦਾ ਪੱਕੇ ਹੀ ਉਹ ਸਾਰੇ ਵੇਖਣ ਦੇ ਆ, ਇਹ ਅੱਜ ਤੋਂ ਮੇਰੇ ਨਾਲ ਅੱਡ ਹੋ ਗਈ ਜੇ।
ਆਹ ਸਾਰੇ ਭੈਣ ਭਰਾ ਵੇਖਣ ਡਏ ਆ। ਤੁਸੀਂ ਮੈਨੂੰ ਨਹੀਂ ਕਮਾਉਣਾ ਤੇ ਮੈਂ ਤੁਹਾਨੂੰ ਨਹੀਂ ਕਮਾਉਣਾ।
ਮੈਂ ਇਹਨੂੰ ਮੂੰਹ ਕਰ ਲੂੰ, ਕਰ ਲਾ,
ਮੈਂ ਇੱਧਰ ਨੂੰ ਕਰ ਲੂੰ, ਫੇਰ ਕੀ ਆ। ਚੱਲ ਕੋਈ ਗੱਲ ਨਹੀਂ,
ਪਰ ਮੈਂ ਮਿਰਚਾਂ ਨਹੀਂ ਹੁਣ ਦੇਣੀਆਂ।
ਤੇ ਮੈਂ ਹੋਰ ਲੈ ਆਊਂ, ਮੈਨੂੰ ਕੀ ਆ, ਮੈਂ ਹੋਰ ਲੈ ਆਊਂ, ਫੇਰ ਕੀ ਆ।
ਲੈ ਆ, ਲੈ ਆ, ਹਾਂ ਲੈ ਆ।
ਮਿਰਚਾਂ ਬੜੀ ਗਜਾ ਵਾ, ਕੋਈ ਫਰੂਟ ਹੋਵੇ ਤਾਂ ਵੀ ਮੈਂ ਮਗਰ ਭੱਜਾਂ ਤੁਹਾਡੇ ਵੀ ਮੈਂ ਖਾਊਂਗੀ ਤੇ ਮੈਨੂੰ ਤਾਕਤ ਆਊਗੀ। ਤੇ ਮਿਰਚਾਂ ਮੈਂ ਕੀ ਕਰਨੀਆਂ ਵਾ, ਤੁਸੀਂ ਲੈ ਜਾਓ ਜਿੱਥੇ ਖੜਨੀਆਂ।
ਇਹ ਜਿਹੜੀ ਚੀਜ਼ ਆ ਬੜੀ ਤਾਕਤ ਵਾਲੀ ਐਨਰਜੀ ਹੈ ਇਹ ਚ।
ਅੱਛਾ ਹੋਣੀ ਆ, ਚੱਲ ਨਾ ਖਵਾ ਲਓ।
ਹਾਂ, ਤੇ ਮੈਂ ਤੈਨੂੰ ਖਵਾਲਣੀ ਆ ਵੀ ਨਹੀਂ ਕੀ ਆਏ, ਕਿਉਂਕਿ ਇਹ ਖਾ ਕੇ ਤੇ ਤੂੰ ਹੋਰ ਕੌੜੀ ਹੋ ਜਾਣਾ।
ਆਹੋ ਮੈਂ ਨਹੀਂ ਖਾਣੀਆਂ। ਹੁਣ ਮਨਪ੍ਰੀਤ ਨੇ ਸਾਢੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਵਾ ਤੇ ਬਾਰਾਂ ਵੱਜ ਗਏ ਆ।
ਤੂੰ ਤੇ ਮੈਨੂੰ ਆਨੀ ਮੈਂ ਕਮਾਉਣਾ ਨਹੀਂ, ਮੈਂ ਮੈਨੂੰ ਹੁਣ ਕੀ ਪਤਾ, ਭਾਵੇਂ ਬਾਰਾਂ ਵਜਣ ਚਾਹੇ ਗਿਆਰਾਂ ਵਜਣ, ਸਾਨੂੰ ਕੀ।
ਤੇ ਉਹਨੇ ਉਹਨਾਂ ਨੂੰ ਜਿੱਦਾਂ ਸਕੂਲੋਂ ਮਾਸਟਰ ਨਹੀਂ ਭਜਾਉਂਦੇ, ਲੇਟ ਚੱਲ ਜੀਏ ਤੇ ਹੁਣ ਉਹਨੇ ਭਜਾਉਣਾ ਵਾ।
ਹੂੰ ਹੁਣ ਰਿਹਾ ਵੀ ਮੈਂ ਲੱਗਾ ਜੀ ਇੱਥੇ ਮੂੰਹ ਬੰਨ ਲੈਣ, ਨਾ ਮੈਂ ਨਾ ਰਾਜ ਕੂਣਾ, ਨਾ ਮੈਂ ਨਾ ਉੱਥੇ ਜਾ ਕੇ ਕੂਣਾ, ਨਾ ਮੇਰੇ ਨਾਲ ਘਰ ਕੂਣਾ।
ਹਾਂ ਅੱਛਾ,
ਰੋਟੀ ਫੜਾਉਣਗੀਆਂ ਮੇਰੀਆਂ ਨੌਵਾਂ ਦੇਣਗੀਆਂ ਮੈਨੂੰ ਪਕਾ ਕੇ, ਲੀੜੇ ਧੋਣਗੀਆਂ ਉਹ, ਠੀਕ ਆ, ਨਾ ਮੇਰੇ ਮੰਜੇ ਤੇ ਬਹਿਣਾ ਵਾ।
ਤੇ ਮੇਰੀਆਂ ਵੀ ਨਵਾਂ ਰੋਟੀ ਦਿੰਦੀਆਂ ਵਾਧੂ, ਚਾਵਾਂ ਦਿੰਦੀਆਂ ਵਾਧੂ, ਕੱਪੜੇ ਧੋਂਦੀਆਂ ਵਾਧੂ, ਤੁਸੀਂ ਮੈਨੂੰ ਨਹੀਂ ਖਵਾਉਣਾ ਬਸ।
ਤੂੰ ਮੇਰੇ ਮੰਜੇ ਤੇ ਕਿਉਂ ਬੈਠੀ ਯਾਰ?
ਮੈਂ ਉੱਠ ਖਲੋਨੀ ਆ।
ਚਲੋ ਠੀਕ।
ਮੰਜਾ ਤੁਹਾਡਾ ਵਾ, ਜਿੰਨਾ ਤੁਹਾਡਾ ਘਰ ਓਨਾ ਮੇਰਾ ਘਰ, ਜਿੰਨਾ ਤੁਹਾਡਾ ਮੰਜਾ ਓਨਾ ਮੇਰਾ ਮੰਜਾ। ਇਹ ਤੇ ਤੂੰ ਨਾ ਤੁਸੀਂ ਕਹੋ, ਇਹਦੇ ਵਿੱਚ ਕਿਹੜੀ ਗੱਲ ਵਾ?
ਨਹੀਂ ਤੇ ਫਿਰ ਇੱਕੋ ਮੰਜੇ ਇੱਕੋ
ਮੈਂ ਉਧਰ ਕੁੜੀਆਂ ਨੂੰ ਮੈਂ ਉਧਰ ਕੁੜੀਆਂ ਨੂੰ ਆਵਾਜ਼ਾਂ ਮਾਰੀ ਜਾਣੀਆਂ, ਤੁਸੀਂ ਆਪਣੀ ਮਰਜ਼ੀ ਨਾਲ ਆਵਾਜ਼ਾਂ ਮਾਰੀ ਜਾਓ।
ਇੱਕੋ ਮੰਜੇ ਤੇ ਨਾ ਬਹਿ। ਅੱਛਾ,
ਹੁਣ ਉਧਰ ਸਾਗ ਰਿੱਝਣ ਡਿਆ ਵਾ।
ਨਹੀਂ ਵੀ ਮੁੜ ਕੇ ਫਿਰ ਉਹ ਗੱਲ ਵੀ ਬਹਿਣਾ ਵੀ ਸਰਾਣੇ ਤੇਰੇ ਹੀ ਆ,
ਆਹੋ, ਤੇਰੀ ਹਿੱਕ ਤੇ ਚੜ ਕੇ ਵਸਣਾ ਵਾ, ਗੱਲ ਕਾਹਦੀ ਆ?
ਵੀ ਦੀਵਾ ਬਾਲਣਾ ਇੱਕ ਤੇ।
ਹੂੰ, ਤੇਰੀ ਹਿੱਕ ਤੇ ਦੀਵਾ, ਕੀ ਗਾਣਾ ਗਾਣਾ ਵੀ ਆਉਂਦਾ ਹੁੰਦਾ ਵਾ, ਤੇਰੀ ਹਿੱਕ ਤੇ ਦੀਵਾ ਕਿੱਦਾਂ
ਹੁਣ ਮੈਨੂੰ ਕੀ ਪਤਾ ਕਿੱਦਾਂ,
ਵੱਡਿਆ ਆਕੜ ਖੋਰਾ ਵੇ, ਤੇਰੀ ਹਿੱਕ ਤੇ ਕਿੱਦਾਂ,
ਮੈਨੂੰ ਹੁਣ ਕੀ ਪਤਾ।
ਚੇਤਾ ਭੁੱਲ ਗਿਆ। ਤੇਰੀ ਹਿੱਕ ਤੇ ਦੀਵਾ ਨਾ,
ਦੀਵਾ ਨਾ ਬਾਲਿਆ ਵੱਡਿਆ ਆਕੜ ਖੋਰਾ ਵੇ।
ਨਹੀਂ ਹੋਰ ਕੋ ਆਂਦੇ, ਤੇਰੀ ਹਿੱਕ ਤੇ ਦੀਵਾ ਨਾ ਬਾਲਿਆ, ਪਤਾ ਨਹੀਂ ਮੈਨੂੰ ਚੇਤਾ ਭੁੱਲ ਗਿਆ।
ਹਾਂ,
ਚੱਲ ਗੱਲ ਕਾਹਦੀ ਵੀ ਹਿੱਕ ਤੇ ਚੜ ਕੇ ਵਸੂੰਗੀ ਕਿ ਗੱਲ ਕਾਹਦੀ ਆ?
ਜ਼ੋਰ ਹੀ ਜਨਾਨੀਆਂ ਦਾ ਚੱਲਦਾ, ਲੈ ਵੀ ਜਿੱਥੇ ਚੱਲਦਾ ਜ਼ੋਰ ਹੀ ਜਨਾਨੀਆਂ ਦਾ ਚੱਲਦਾ, ਹਨਾ।
ਆਹੋ, ਜਨਾਨੀਆਂ ਤੋਂ ਬਗੈਰ ਗਤੀ ਵੀ ਹੈ ਨਹੀਂ ਤੁਹਾਡੀ, ਹੈਗੀ ਗਤੀ?
ਤੇ ਬੰਦੇ ਤੋਂ ਬਗੈਰ ਵੀ ਗਤੀ ਹੈ ਨਹੀਂ,
ਤੇ ਅਸੀਂ ਕੀ ਆਖਿਆ? ਤੁਸੀਂ ਆਖਿਆ ਮੈਨੂੰ ਨਾ ਕਵਾਵੀਂ, ਮੈਨੂੰ ਨਾ ਇਦਾਂ ਕਰੀ, ਤੇ ਮੈਂ ਵੀ ਮੁੜ ਕੇ ਫਿਰ ਕਹਿਤਾ, ਫਿਰ ਮੈਂ ਤਾਂ ਕਹਿਤਾ ਵੀ ਜਨਾਨੀ ਬੰਦੇ 'ਚ ਹੁਣ ਕੋਈ ਫਰਕ ਨਹੀਂਗਾ, ਹੁਣ ਚੱਲਦਾ ਸਭ ਕੁਛ।
ਮਤਲਬ ਕਿ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੀ ਗੱਲ ਆ।
ਹਾਂ, ਕੰਮ ਨੂੰ ਵੀ ਮੋਢੇ ਨਾਲ ਮੋਢਾ ਲਾਵਾਂਗੇ ਤੇ ਲੜਨ ਵਾਸਤੇ ਵੀ ਮੋਢੇ ਨਾਲ ਮੋਢਾ ਹੀ ਲਾਵਾਂਗੇ।
ਅੱਛਾ, ਨਹੀਂ ਲੜਨ ਵਾਲ ਨੂੰ ਤੇ ਮੂੰਹ ਚੱਲਣੇ, ਜ਼ਬਾਨਾਂ ਚੱਲਣ।
ਪਹਿਲ ਕਰਨੀ ਨਹੀਂ ਤੇ ਦੂਜ ਜਰਨੀ ਨਹੀਂ।
ਹੂੰ ਇੱਕ ਗੱਲ ਹੈਗੀ ਓ, ਹੁਣ ਮੈਂ ਗੱਡੀ ਚਲਾ ਲਈ, ਗੱਡੀ 'ਚ ਨਹੀਂ ਚਲਾਉਣ ਲੈਂਦਾ,
ਹੂੰ, ਪਹਿਲੀ ਗੱਲ ਕੀਤੀ ਉਹ ਵੀ ਗਲਤ।
ਮੋਟਰਸਾਈਕਲ ਚਲਾ ਲੈਂਦੇ, ਸਕੂਟਰ ਚਲਾ ਲੈਂਦੇ, ਬੁਲਟ ਮੋਟਰਸਾਈਕਲ ਚਲਾ ਲੈਂਦੇ, ਟਰੈਕਟਰ ਚਲਾ ਲੈਂਦੇ। ਗੱਡੀ ਦਾ ਚਲੋ ਹੱਥ ਹੀ ਨਹੀਂ ਪਾਇਆ, ਜੇ ਹੱਥ ਪਾਵਾਂਗੇ ਚੱਲ ਪੂਗੀ।
ਨਾ ਚਲਾ ਲਈ, ਠੀਕ ਆ।
ਤੇ ਤੈਨੂੰ ਕੁਛ ਆਉਂਦਾ ਚਲਾਉਣਾ?
ਹੂੰ।
ਇੱਕੋ ਚੀਜ਼ ਆਉਂਦੀ ਤੈਨੂੰ, ਜ਼ਬਾਨ।
ਕਿਹੜੀ?
ਇਹਦਾ ਲਾਇਸੈਂਸ ਇਹਦਾ ਲਾਇਸੈਂਸ ਬਣਾਉਣਾ ਪੈਣਾ ਹੁਣ।
ਅੱਛਾ, ਠੀਕ ਆ।
ਤੇ ਮੈਂ ਵੇਲਾ ਇੰਨੀਆਂ ਚੀਜ਼ਾਂ ਚਲਾ ਲਈ ਨਾ, ਤੂੰ ਇੱਕ ਚਲਾਉਂਦੀ
ਚੱਲ ਤੁਸੀਂ ਗੱਡੀ ਸਿੱਖੋ, ਗੱਡੀ ਸਿੱਖੋ ਚਲਾਉਣੀ।
ਹੈ। ਅੱਛਾ, ਤੇ ਫਿਰ ਕੀ ਹੋਊ?
ਹਾਂ, ਤੇ ਗੱਡੀ ਸਿੱਖ ਕੇ ਤੇ ਕੱਲਿਆਂ ਨੇ ਸਿੱਖਣੀ ਤੇ ਕੱਲਿਆਂ ਨੇ ਚਲਾਉਣੀ ਆ।
ਤੇ ਕੱਲੇ ਅੱਗੇ ਹੀ ਮੋਟਰਸਾਈਕਲ ਕੱਲੇ ਹੀ ਚਲਾਉਂਦੇ।
ਹਾਂ, ਜਦੋਂ ਚੰਗੀ ਤਰ੍ਹਾਂ ਟ੍ਰੇਨਡ ਹੋਗੇ ਫੇਰ ਬਵਾਂਗੇ ਵਿੱਚ ਆਪਾਂ।
ਅੱਛਾ, ਹੁਣ ਆਪਾਂ ਇੱਥੇ ਨਾ ਲੜਦੇ ਰਹੀਏ, ਚੱਲੀਏ ਹੁਣ।
ਚਲੋ,
ਟਾਈਮ ਕੀ ਹੋ ਗਿਆ ਵਾ?
ਬਾਰਾਂ ਵੱਜ ਗਏ ਆ, ਚਲੋ ਫਿਰ।
ਚੁੱਕੋ ਫਿਰ।
ਚਲੋ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਅਗਲੇ ਵਲੋਗ ਦੇ ਨਾਲ।
ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਦਾਂ ਦੀ ਨੋਕ ਝੋਕ ਸਾਡੇ ਚੱਲਦੀ ਰਹਿੰਦੀ ਆ, ਹਾਸਾ ਠੱਠਾ, ਤੇ ਨਾਲ ਇਹ ਆ ਵੀ
ਚੈਨਲ ਨੂੰ ਸਬਸਕ੍ਰਾਈਬ ਕਰੋ।
ਸਾਡੀ ਰੂਹ ਨੂੰ ਸਕੂਨ ਮਿਲਦਾ। ਸਾਰੇ ਭੈਣ ਭਰਾਵਾਂ ਨੂੰ ਜਦੋਂ ਕਮੈਂਟ ਕਰਦੇ ਤੇ ਸੋਹਣੇ ਲੱਗਦੇ ਸਾਨੂੰ।
ਹਾਂ,
ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਤੇ ਆਪਾਂ ਸੱਚੀ ਵਿੱਚ ਨਹੀਂ ਲੜੇ, ਨਾ ਹੀ ਸੱਚੀ ਵਿੱਚ ਗੁੱਸੇ ਹੋਏ ਆ, ਆਪਾਂ ਪੂਰੇ ਪਿਆਰ ਨਾਲ ਰਹਿੰਦੇ ਆ। ਹੁਣ ਵੀ ਉੱਥੇ ਜਾ ਕੇ ਵੀਡੀਓ ਬਣਾਉਣੀ ਆ, ਚੁੱਪ ਕੀਤਿਆਂ ਕਿੱਥੋਂ ਸਰਨਾ ਵਾ, ਜਾਂ ਲੜਾਈ ਕੀਤਿਆਂ ਕਿੱਥੋਂ ਸਰਨਾ ਵਾ। ਇਹ ਦੋਵਾਂ ਜੀਆਂ ਦਾ ਕੀ ਕਹਿੰਦੇ ਹੁੰਦੇ ਮਸਲਾ ਵਾ, ਇਹ ਕੋਈ ਵੀ ਨਹੀਂ ਉਧਰ ਉਧਰ ਹੀ ਚੁੱਪ ਰਹਿ ਸਕਦਾ ਇੱਕ ਦੂਜੇ ਤੋਂ ਬਗੈਰ।
ਤੇ ਮਿਲਾਓ ਹੱਥ ਫਿਰ,
Thank you ਜੀ।
ਆ ਜਾਓ ਫਿਰ ਚੱਲੀਏ।
ਚਲੋ।